ਬੜਾ ਮਨ ਦੁਖੀ ਹੋਇਆ। ਇਹ ਸਿਰਫ ਡਾਕਟਰ ਮਨਮੋਹਨ ਸਿੰਘ ਦੀ ਗੱਲ ਨਹੀਂ ਹੈ, ਇਸ ਤੋਂ ਪਹਿਲਾਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਤਸਵੀਰਾਂ ਸੀ ਉਹਨਾਂ ਦੇ ਨਾਲ ਵੀ ਛੇੜਛਾੜ ਜਿਹੜੀ ਹੈ ਉਹ ਜਾਣ ਬੁੱਝ ਕੇ ਕੀਤੀ ਗਈ ਸੀ। ਇਹ ਨਾ ਵਾਰ-ਵਾਰ ਜਿਹਨੂੰ ਕਹਿੰਦੇ ਨਾ ਵੀ ਟੀਕਾ ਲਾ ਕੇ ਚੈੱਕ ਕਰਦੇ ਆ ਕਿ ਪੰਜਾਬੀ ਕਿੱਡੀ ਕੁ ਛਾਲ ਮਾਰਦੇ ਆ। ਅੱਜ ਜਿਸ ਨੂੰ 5 ਟ੍ਰਿਲੀਅਨ, 3 ਟ੍ਰਿਲੀਅਨ, 4 ਟ੍ਰਿਲੀਅਨ ਦੀ ਇਕਾਨਮੀ ਦੀ ਗੱਲ ਕਰਦੇ ਆ, ਮਤਲਬ ਜਿਹੜੇ ਮੌਜੂਦਾ ਸੱਤਾ ਪ੍ਰਬੰਧ ਵਾਲੇ ਨੇ ਕੇਂਦਰ ਦੇ ਵਿੱਚ, ਇਹ ਕਦੇ ਨਹੀਂ ਟ੍ਰਿਲੀਅਨ ਦੀਆਂ ਗੱਲਾਂ ਕਰ ਪਾਉਂਦੇ ਜੇਕਰ ਡਾਕਟਰ ਮਨਮੋਹਨ ਸਿੰਘ ਹੋਰੀ ਇਸ ਦੇਸ਼ ਦੇ ਇਕਾਨਮੀ ਨੂੰ ਜਾਂ ਇਸ ਦੇਸ਼ ਦੇ ਅਰਥਚਾਰੇ ਨੂੰ ਨਾ ਸਾਂਭਦੇ। ਤੇ ਅੱਜ ਜਿਹੜੀਆਂ ਤਸਵੀਰਾਂ ਸਵੇਰੇ ਵਾਇਰਲ ਕੀਤੀਆਂ ਗਈਆਂ, ਬਿਨਾਂ ਦਸਤਾਰ ਤੋਂ ਡਾਕਟਰ ਮਨਮੋਹਨ ਸਿੰਘ ਦੀਆਂ ਕੁਝ ਤਸਵੀਰਾਂ ਜਿਹੜੀਆਂ ਉਹ ਵਾਇਰਲ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ, ਜਿਹੜੇ ਕਿ ਮਰਹੂਮ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ, ਉਹਨਾਂ ਨੇ ਵੀ ਇਤਰਾਜ਼ ਜਤਾਇਆ ਸੀ, ਕਿਉਂਕਿ ਇਸੇ ਤਰੀਕੇ ਦੇ ਜਿਹੜੇ ਸ਼ਰਾਰਤੀ ਤੱਤ ਨੇ ਉਹਨਾਂ ਨੇ ਸਿੱਧੂ ਦੀਆਂ ਜਿਹੜੀਆਂ ਤਸਵੀਰਾਂ ਬਿਨਾਂ ਪੱਗ ਤੋਂ ਵਾਇਰਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸਿਰਫ ਵਾਇਰਲ ਕੀਤੀਆਂ ਵੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਇਹ ਇਤਰਾਜ਼ ਜ਼ਾਹਰ ਕਰ ਦਿੱਤਾ ਸੀ ਕਿ ਭਾਈ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਜਿਸ ਤਰੀਕੇ ਨਾਲ ਸਾਡੇ ਧਾਰਮਿਕ ਜਿਹੜੇ ਆਗੂ ਨੇ ਜਾਂ ਸਾਡੇ ਗੁਰੂ ਸਾਹਿਬਾਨ ਨੇ, ਜੇਕਰ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇ ਨਾਲ ਇਸ ਤਰੀਕੇ ਦੀ ਛੇੜਛਾੜ ਕਰੋਗੇ ਤਾਂ ਅਸੀਂ ਉਸ ਦਾ ਸਖਤ ਨੋਟਿਸ ਲਵਾਂਗੇ, ਸਖਤ ਸਟੈਂਡ ਲਵਾਂਗੇ। ਪਰ ਹੁਣ ਉਹ ਸਟੈਂਡ ਹੈ ਕਿੱਥੇ ਹੈ? ਚਾਰ ਕੁ ਸਰਦਾਰ ਬੈਠੇ ਹੁੰਦੇ ਆ, ਦੋ ਕੁ ਸੁਆਣੀਆਂ ਬੈਠੀਆਂ ਹੁੰਦੀਆਂ, ਇੱਕ ਜਵਾਕ ਬੈਠਾ ਹੁੰਦਾ। ਸਿਰਾਂ ਤੇ ਉਹਨਾਂ ਦੇ ਨਾ ਇਹੋ ਜਿਹੀਆਂ ਪੱਗਾਂ ਬੰਨੀਆਂ ਹੁੰਦੀਆਂ, ਜਚਾ ਕੇ ਸਜਾ ਕੇ, ਇਹੋ ਜਿਹੇ ਮਤਲਬ ਜਾਂ ਬਜ਼ੁਰਗ ਬਣਾਏ ਹੁੰਦੇ ਆ, ਉਹਨਾਂ ਦੀ ਇਹੋ ਜਿਹੀ ਨਕਲੀ ਆਰਟੀਫਿਸ਼ੀਅਲ ਦਾੜ੍ਹੀ, ਮਤਲਬ ਜਿਵੇਂ ਕੱਲਾ ਕੱਲਾ ਵਾਲ ਐ ਚਿਣਕੇ ਲਾਇਆ ਹੁੰਦਾ ਨਾ, ਤੇ ਫਿਰ ਹੇਠਾਂ ਲਿਖਿਆ ਹੋਊਗਾ ਇਸ ਤਸਵੀਰ ਨੂੰ ਤੁਸੀਂ ਕਿੰਨੇ ਨੰਬਰ ਦਿਓਗੇ। ਉਹ ਸਾਰੀਆਂ AI generated ਤਸਵੀਰਾਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਸਾਡਾ ਜਿਹੜਾ ਅਸਲ ਕਿਰਤੀ ਕਾਮੀ ਸਿੱਖ ਹੈ ਉਹ ਤਾਂ ਉਹੋ ਜਿਹਾ ਹੈ ਨਹੀਂ ਨਾ ਜਿਹੋ ਜਿਹਾ ਉਹ ਤਸਵੀਰਾਂ 'ਚ ਦਿਖਾਇਆ ਜਾਂਦਾ। ਕਿਹੜੇ IP address ਤੋਂ ਕਿਹੜੀ ਚੀਜ਼ ਕਿੱਥੇ ਕ੍ਰੀਏਟ ਹੋਈ, ਕਿੱਥੇ ਜਨਰੇਟ ਹੋਈ, ਕਿੱਥੇ ਜਾ ਕੇ ਆਪਰੇਟ ਹੋਈ ਤੇ ਕਿੱਥੇ ਜਾ ਕੇ ਫਿਰ ਉਹ ਅਪਡੇਟ ਹੋ ਕੇ ਦੁਨੀਆ ਭਰ ਦੇ ਵਿੱਚ ਫੈਲ ਗਈ ਆ, ਹਨਾ, ਜਿਹਦੇ ਨਾਲ ਬਦਨਾਮੀ ਹੁੰਦੀ ਹੈ। ਫਰਕ ਤਾਂ ਉਦੋਂ ਪੈਣਾ ਹੈ ਸੁਖਮਨ ਚੀਮਾ ਜੀ, ਜਦੋਂ ਲੋਕ ਫਰਕ ਪਾਉਣਾ ਚਾਹਣਗੇ ਔਰ ਲੋਕ ਫਰਕ ਪਵਾਉਣ ਦੇ ਲਈ ਮੁੱਦਾ ਬਣਾਉਣਗੇ, ਉਸ ਗੱਲ ਦਾ ਮੁੱਦਾ ਬਣਾਉਣਗੇ ਜਿਸ ਮੁੱਦੇ ਦਾ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਸਿੱਧਾ ਅਸਰ ਹੋਏਗਾ ਤੇ ਅਸਰ ਹੋ ਕੇ ਉਸ ਦਾ ਪੂਰੀ ਦੁਨੀਆ ਦੇ ਉੱਤੇ ਫਰਕ ਪਏਗਾ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ 15 ਅਗਸਤ ਆਜ਼ਾਦੀ ਦਾ ਦਿਹਾੜਾ, ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਜਸ਼ਨ ਦੇ ਨਾਲ ਇਹ ਦਿਹਾੜਾ ਮਨਾ ਰਹੇ ਨੇ ਤੇ ਤੜਕਸਾਰ ਕੁਝ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ, ਜਿਸ ਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ DrManmohanSingh ਦੁਨੀਆ ਦੇ ਵਿੱਚ ਰੁਤਬਾ, ਦੇਸ਼ ਦੀ ਅਰਥ ਵਿਵਸਥਾ ਨੂੰ ਜੇਕਰ ਕੋਈ ਮੁੜ ਤੋਂ ਲੀਹ ਤੇ ਲੈ ਕੇ ਆਉਂਦਾ ਤਾਂ ਡਾਕਟਰ ਮਨਮੋਹਨ ਸਿੰਘ ਦਾ ਨਾਮ ਵੀ ਆਉਂਦਾ। ਬਹੁਤ ਸਾਰੇ ਲੋਕ ਉਹਨਾਂ ਦਾ ਮਾਨ ਸਨਮਾਨ ਕਰਦੇ ਨੇ, ਪਰ ਜੋ ਤਸਵੀਰਾਂ AI ਦੇ ਨਾਲ ਬਣਾ ਕੇ ਵਾਇਰਲ ਕੀਤੀਆਂ ਗਈਆਂ ਕਿ ਕਿਸ ਤਰੀਕੇ ਉਹਨਾਂ ਦੀ ਦਸਤਾਰ ਹਟਾ ਦਿੱਤੀ, ਇਸ ਦੀ ਬਹੁਤ ਸਾਰੇ ਲੋਕਾਂ ਨੇ ਨਿੰਦਿਆ ਕੀਤੀ ਤੇ ਇਸ ਦੀ ਚਿੰਤਾ ਇਹ ਪ੍ਰਗਟਾਈ ਕਿ ਇਹਨਾਂ ਦਾ ਹੱਲ ਕਿਉਂ ਹੋਵੇਗਾ, ਕਦੋਂ ਹੋਵੇਗਾ, ਕਿਸ ਤਰੀਕੇ ਹੋਵੇਗਾ। ਜਿਹੜਾ ਇਹ ਜੋ ਸਿੱਖ ਕਿਰਦਾਰਾਂ ਦੇ ਨਾਲ ਛੇੜਛਾੜੀ ਹੁੰਦੀ ਆ, ਭਾਵੇਂ ਸਿੱਖ ਗੁਰੂਆਂ ਦੀਆਂ ਕਦੇ ਤਸਵੀਰਾਂ ਇਸ ਤਰੀਕੇ ਵਾਇਰਲ ਕਰ ਦਿੱਤੀਆਂ ਜਾਂਦੀਆਂ ਨੇ, ਇਹ ਮਸਲਾ ਚੱਲਿਆ ਕਿੱਧਰ ਨੂੰ ਜਾਵੇਗਾ, ਕੀ ਇਸ ਦੇ ਪਿੱਛੇ ਕੋਈ ਸਾਜ਼ਿਸ਼ ਲੱਗਦੀ ਹੈ? ਸਾਰੇ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਸਟੂਡੀਓ ਦੇ ਵਿੱਚ ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੌਜੂਦ ਨੇ। ਤਾਂ ਪ੍ਰਿੰਸ ਜੀ, ਕਿਸ ਤਰੀਕੇ ਦੇਖਦੇ ਹੋ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਮਾਨ ਸਨਮਾਨ ਆ? ਹਾਲਾਂਕਿ ਵੱਖਰੀ ਗੱਲ ਆ, ਗੁਰੂਆਂ ਦਾ ਮਾਨ ਸਨਮਾਨ ਉਹਨਾਂ ਤੋਂ ਵੀ ਜ਼ਿਆਦਾ ਆ ਸਿੱਖਾਂ ਦਾ, ਉਹਨਾਂ ਦੀਆਂ ਤਸਵੀਰਾਂ ਵੀ ਵਾਇਰਲ ਆ ਜਾਂਦੀਆਂ ਨੇ। ਸਵਾਲ ਇਹ ਆ, ਚਿੰਤਾ ਇਹ ਆ ਕਿ ਆਖਰ ਇਸ ਦੇ ਪਿੱਛੇ ਸਾਜ਼ਿਸ਼ ਕੀ ਆ, ਇਸ ਦੇ ਪਿੱਛੇ ਹੈ ਕੌਣ?
ਇਸ ਦੇ ਪਿੱਛੇ ਨਾ ਸੁਖਮਨ ਚੀਮਾ ਜੀ, ਸੱਚਮੁੱਚ ਜਿਹੜੀ ਗੱਲ ਤੁਸੀਂ ਇੱਕ ਸ਼ਬਦ ਦੇ ਰੂਪ ਦੇ ਵਿੱਚ ਕਹੀ ਹੈ ਨਾ ਕਿ ਸਾਜ਼ਿਸ਼, ਇਹ ਸੱਚਮੁੱਚ ਸਾਜ਼ਿਸ਼ ਹੈ, ਕਿਉਂਕਿ ਘੱਟ ਗਿਣਤੀਆਂ ਹਮੇਸ਼ਾ ਨਿਸ਼ਾਨੇ ਤੇ ਰਹਿੰਦੀਆਂ ਨੇ, ਭਾਵੇਂ ਉਹ ਦੇਸ਼ ਦੇ ਵਿੱਚ ਸਿੱਖ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਕ੍ਰਿਸਚਨ ਨੇ, ਈਸਾਈ ਮਤਲਬ, ਜਾਂ ਬੌਧੀ ਨੇ ਜਾਂ ਜੈਨੀ ਨੇ ਜਾਂ ਪਾਰਸੀ ਨੇ, ਉਹ ਹਮੇਸ਼ਾ ਇੱਕ ਖਾਸ ਤਬਕੇ ਦੇ ਮਤਲਬ ਉਸ ਦੇ ਟਾਰਗੇਟ ਦੇ ਉੱਤੇ, ਉਸ ਦੇ ਨਿਸ਼ਾਨੇ ਦੇ ਉੱਤੇ ਰਹਿੰਦੇ ਨੇ। ਔਰ ਬੜਾ ਮਨ ਦੁਖੀ ਹੋਇਆ। ਇਹ ਸਿਰਫ ਡਾਕਟਰ ਮਨਮੋਹਨ ਸਿੰਘ ਦੀ ਗੱਲ ਨਹੀਂ ਹੈ, ਇਸ ਤੋਂ ਪਹਿਲਾਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਤਸਵੀਰਾਂ ਸੀ ਉਹਨਾਂ ਦੇ ਨਾਲ ਵੀ ਛੇੜਛਾੜ ਜਿਹੜੀ ਹੈ ਉਹ ਜਾਣ ਬੁੱਝ ਕੇ ਕੀਤੀ ਗਈ ਸੀ। ਉਹ ਜਾਣ ਬੁੱਝ ਕੇ ਕਿਉਂ ਸੁਖਮਨ? ਦੇਖੋ, ਇਹ ਨਾ ਵਾਰ-ਵਾਰ ਜਿਹਨੂੰ ਕਹਿੰਦੇ ਨਾ ਵੀ ਟੀਕਾ ਲਾ ਕੇ ਚੈੱਕ ਕਰਦੇ ਆ ਕਿ ਪੰਜਾਬੀ ਕਿੱਡੀ ਕੁ ਛਾਲ ਮਾਰਦੇ ਆ ਜਾਂ ਸਿੱਖ ਕੌਮ ਜਾਂ ਸਿੱਖ ਭਾਈਚਾਰਾ ਕਿੱਡੀ ਕੁ ਛਾਲ ਮਾਰ ਕੇ ਆਪਣਾ ਰਿਐਕਸ਼ਨ ਜਿਹੜਾ ਹੈ ਉਹ ਰਿਐਕਸ਼ਨ ਦਿੰਦਾ। ਹੁਣ ਮਾਮਲਾ ਇੱਥੇ ਇੰਨਾ ਕੁ ਨਹੀਂ ਨਿਬੜੇਗਾ ਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਤਾ ਉਮਰ ਦਸਤਾਰਧਾਰੀ ਰਹੇ, ਜਿਵੇਂ ਤੁਸੀਂ ਆਪ ਹੀ ਕਿਹਾ ਕਿ ਦੇਸ਼ ਦਾ ਅਰਥਚਾਰਾ ਅੱਜ ਜਿਸ ਨੂੰ 5 ਟ੍ਰਿਲੀਅਨ, 3 ਟ੍ਰਿਲੀਅਨ, 4 ਟ੍ਰਿਲੀਅਨ ਦੀ ਇਕਾਨਮੀ ਦੀ ਗੱਲ ਕਰਦੇ ਆ, ਮਤਲਬ ਜਿਹੜੇ ਮੌਜੂਦਾ ਸੱਤਾ ਪ੍ਰਬੰਧ ਵਾਲੇ ਨੇ ਕੇਂਦਰ ਦੇ ਵਿੱਚ, ਇਹ ਕਦੇ ਨਹੀਂ ਟ੍ਰਿਲੀਅਨਾਂ ਦੀਆਂ ਗੱਲਾਂ ਕਰ ਪਾਉਂਦੇ ਜੇਕਰ ਡਾਕਟਰ ਮਨਮੋਹਨ ਸਿੰਘ ਹੋਰੀ ਇਸ ਦੇਸ਼ ਦੇ ਇਕਨੋਮੀ ਨੂੰ ਜਾਂ ਇਸ ਦੇਸ਼ ਦੇ ਅਰਥਚਾਰੇ ਨੂੰ ਨਾ ਸਾਂਭਦੇ। ਤੇ ਅੱਜ ਜਿਹੜੀਆਂ ਤਸਵੀਰਾਂ ਸਵੇਰੇ ਵਾਇਰਲ ਕੀਤੀਆਂ ਗਈਆਂ, ਬਿਨਾਂ ਦਸਤਾਰ ਤੋਂ ਡਾਕਟਰ ਮਨਮੋਹਨ ਸਿੰਘ ਦੀਆਂ ਕੁਝ ਤਸਵੀਰਾਂ ਜਿਹੜੀਆਂ ਉਹ ਵਾਇਰਲ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਵੀ ਆਪਾਂ ਇੱਕ ਦੋ ਦਿਨ ਪਹਿਲਾਂ ਦੇਖਿਆ ਕਿ ਇੱਕ ਵੀਡੀਓ ਜਨਰੇਟ ਕੀਤੀ ਗਈ ਸੀ ਕਿ ਇੱਕ ਲੜਕੀ ਹੈ ਤੇ ਡੋਲਫਿਨ ਦੇ ਨਾਲ ਖੇਡਦੀ ਹੋਈ ਤੇ ਡੋਲਫਿਨ ਉਸ ਨੂੰ ਮਾਰ ਦਿੰਦੀ ਹੈ, ਤੇ ਬਾਅਦ ਚ ਪਤਾ ਲੱਗਦਾ ਕਿ ਉਹ ਵੀ ਜਿਹੜੀ ਹੈ ਮਸਨੂਈ ਬੁੱਧੀ, ਜਿਸ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ AI ਕਿਹਾ ਜਾਂਦਾ, ਉਸ ਨਾਲ ਜਨਰੇਟ ਕੀਤੀਆਂ ਗਈਆਂ। ਇਸ ਤੋਂ ਪਹਿਲਾਂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ, ਜਿਹੜੇ ਕਿ ਮਰਹੂਮ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ, ਉਹਨਾਂ ਨੇ ਵੀ ਇਤਰਾਜ਼ ਜਤਾਇਆ ਸੀ, ਕਿਉਂਕਿ ਇਸੇ ਤਰੀਕੇ ਦੇ ਜਿਹੜੇ ਸ਼ਰਾਰਤੀ ਤੱਤ ਨੇ ਉਹਨਾਂ ਨੇ ਸਿੱਧੂ ਦੀਆਂ ਜਿਹੜੀਆਂ ਤਸਵੀਰਾਂ ਬਿਨਾਂ ਪੱਗ ਤੋਂ ਵਾਇਰਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਸਿਰਫ ਵਾਇਰਲ ਕੀਤੀਆਂ ਵੀ। ਤੁਹਾਨੂੰ ਵੀ ਪਤਾ ਕਿ ਸਿੱਧੂ ਦੁਨੀਆ ਦੇ ਵਿੱਚ ਕਿਤੇ ਵੀ ਚਲਿਆ ਗਿਆ ਸੁਖਮਨ, ਪਰ ਉਸਨੇ ਆਪਣੀ ਨਾ ਤਾਂ ਦਸਤਾਰ ਛੱਡੀ, ਨਾ ਆਪਣੀ ਪਛਾਣ ਛੱਡੀ, ਨਾ ਆਪਣਾ ਪਿੰਡ, ਨਾ ਆਪਣੀ ਬੋਲੀ, ਨਾ ਆਪਣਾ ਲਹਿਜ਼ਾ, ਕੁਝ ਨਹੀਂ। ਮਤਲਬ ਉਹਨੇ ਆਪਣਾ ਸੰਜੋ ਕੇ ਰੱਖਿਆ, ਆਪਣੇ ਨਾਲ ਸੰਭਾਲ ਕੇ ਰੱਖਿਆ। ਹੁਣ ਮਸਲਾ ਇਹ ਹੈ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਇਹ ਇਤਰਾਜ਼ ਜ਼ਾਹਰ ਕਰ ਦਿੱਤਾ ਸੀ ਕਿ ਭਾਈ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦੁਆਰਾ ਜਿਸ ਤਰੀਕੇ ਨਾਲ ਸਾਡੇ ਧਾਰਮਿਕ ਜਿਹੜੇ ਆਗੂ ਨੇ ਜਾਂ ਸਾਡੇ ਗੁਰੂ ਸਾਹਿਬਾਨ ਨੇ, ਜੇਕਰ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇ ਨਾਲ ਇਸ ਤਰੀਕੇ ਦੀ ਛੇੜਛਾੜ ਕਰੋਗੇ ਤਾਂ ਅਸੀਂ ਉਸ ਦਾ ਸਖਤ ਨੋਟਿਸ ਲਵਾਂਗੇ, ਸਖਤ ਸਟੈਂਡ ਲਵਾਂਗੇ। ਪਰ ਹੁਣ ਉਹ ਸਟੈਂਡ ਹੈ ਕਿੱਥੇ ਹੈ? ਜਿਸ ਤਰੀਕੇ ਨਾਲ ਅੱਜ ਸਵੇਰ ਤੋਂ ਹੀ ਨਹੀਂ, ਇਹ ਰਾਤ ਤੋਂ ਤਸਵੀਰਾਂ ਚੱਲ ਰਹੀਆਂ ਨੇ ਡਾਕਟਰ ਮਨਮੋਹਨ ਸਿੰਘ ਦੀਆਂ। ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਕੋਲੇ ਵੀ ਇਹ ਤਸਵੀਰਾਂ ਪਹੁੰਚ ਗਈਆਂ ਹੋਣਗੀਆਂ, SGPC ਦੇ ਪ੍ਰਧਾਨ ਧਾਮੀ ਸਾਹਿਬ ਕੋਲੇ ਵੀ ਪਹੁੰਚ ਗਈਆਂ ਹੋਣਗੀਆਂ। ਉਹਨਾਂ ਨੇ ਹੁਣ ਤੱਕ ਇਸ ਦਾ ਨੋਟਿਸ ਕਿਉਂ ਨਹੀਂ ਲਿਆ? ਕਿਉਂਕਿ ਹੁਣ ਜ਼ਮਾਨਾ ਉਹ ਤਾਂ ਹੈ ਨਹੀਂ ਨਾ ਵੀ ਪਹਿਲਾਂ ਚਿੱਠੀ ਲਿਖੀ ਜਾਊਗੀ, ਫਿਰ ਚਿੱਠੀ ਤੇ ਸਾਈਨ ਹੋਣਗੇ, ਫਿਰ ਮੇਰੇ ਵਰਗਾ ਕੋਈ ਜਾਊਗਾ, ਕਲਰਕ ਜਿਹੜਾ ਦਾ ਹਨਾ ਰਜਿਸਟਰੀ ਕਲਰਕ, ਉਹ ਰਜਿਸਟਰੀ ਕਰਾ ਕੇ ਆਊਗਾ, ਠੱਪਾ ਲਵਾ ਕੇ ਤੇ ਆ ਕੇ ਰਸੀਦ ਪ੍ਰਧਾਨ ਜੀ ਨੂੰ ਦਊਗਾ, ਜੀ ਭੇਜਤੀ ਆ, ਪਹੁੰਚੂਗੀ ਕਦੋਂ ਸਾਨੂੰ ਨਹੀਂ ਪਤਾ। ਹੁਣ ਤਾਂ ਈਮੇਲ ਦਾ ਜ਼ਮਾਨਾ ਹੈ। ਹੁਣ ਤੱਕ ਈਮੇਲ ਉਹਨਾਂ ਨੇ Ministry of Information and Broadcasting ਨੂੰ ਕਿਉਂ ਨਹੀਂ ਭੇਜੀ? ਚਿੱਠੀ ਪੱਤਰ ਦਾ ਕੰਮ ਵੀ ਕਰ ਲੈਂਦੇ, ਉਹ ਬਾਅਦ ਚ ਕਰ ਲੈਂਦੇ। ਈਮੇਲ ਦੇ ਨਾਲ ਹੁਣ ਤੱਕ ਤਾਂ ਘੱਟੋ ਘੱਟ ਇਹਨਾਂ ਨੂੰ ਆਪਣਾ ਇਤਰਾਜ਼ ਆ ਉਹ ਜ਼ਾਹਰ ਕਰਕੇ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਮੀਡੀਆ ਦੇ ਰਾਹੀਂ ਸਾਡੇ ਤੱਕ ਪਹੁੰਚ ਜਾਣਾ ਚਾਹੀਦਾ ਸੀ ਕਿ ਭਾਈ ਇਹ ਮਾੜੀ ਗੱਲ ਹੈ ਤੇ ਇਦਾਂ ਦੇ ਕਿਰਦਾਰ, ਜਿਹੜੇ ਕਿਰਦਾਰਾਂ ਨੇ ਤੁਹਾਡੇ ਦੇਸ਼ ਦਾ ਨਾਮ ਰੱਖਿਆ ਨਹੀਂ ਹੈ, ਨਾਮ ਚੌਗਣਾ ਕਰਕੇ ਬਣਾ ਕੇ ਦਿੱਤਾ ਹੋਵੇ, ਜੇਕਰ ਉਸ ਕਿਰਦਾਰ ਦੇ ਨਾਲ ਇਸ ਕਿਸਮ ਦਾ ਤੁਸੀਂ ਕੁਝ ਕਰੋਗੇ ਤਾਂ ਸਾਨੂੰ, ਯਾਨੀ ਕਿ ਕੌਮ ਨੂੰ, ਯਾਨੀ ਕਿ ਭਾਈਚਾਰੇ ਨੂੰ, ਯਾਨੀ ਕਿ ਪੰਥ ਨੂੰ ਇਸ ਦੇ ਉੱਤੇ ਇਤਰਾਜ਼ ਹੋਏਗਾ। ਠੀਕ ਹੈ, ਮੈਂ ਕਿ ਸੁਖਮਨ ਜੀ, ਜਿਉਂ-ਜਿਉਂ ਕੋਈ ਵੀ ਚੀਜ਼ ਤਰੱਕੀ ਕਰਦੀ ਹੈ, ਉਹਦੇ ਨਾ ਦੋ ਪਹਿਲੂ ਤਾਂ ਹੁੰਦੇ ਹੀ ਹੁੰਦੇ ਆ, ਪਰ ਕਈ ਵਾਰੀ ਨਾ ਦੋ ਤੋਂ ਜ਼ਿਆਦਾ ਪਹਿਲੂ ਵੀ ਹੁੰਦੇ ਆ। ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਸਾਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਸਾਡੇ ਪਿੰਡ ਦੇ ਵਿੱਚ ਪਹਿਲਾ ਜਿਹੜਾ ਲੈਂਡਲਾਈਨ ਫੋਨ ਸੀ, ਪਹਿਲੇ ਦੋ ਲੈਂਡਲਾਈਨ ਫੋਨ ਉਹ ਸਾਡੇ ਘਰਾਂ 'ਚ ਹੀ ਲੱਗੇ ਸੀਗੇ, ਇੱਕ ਮੇਰੇ ਘਰੇ, ਇੱਕ ਮੇਰੇ ਤਾਇਆ ਜੀ ਦੇ ਘਰੇ। ਉਦੋਂ ਲੈਂਡਲਾਈਨ ਦਾ ਕਰੇਜ਼ ਹੀ ਸਾਨੂੰ ਐਡਾ ਜ਼ਿਆਦਾ ਸੀਗਾ ਕਿ ਅਸੀਂ ਲੈਂਡਲਾਈਨ ਹੀ ਘੁਮਾ ਘੁਮਾ ਵੇਖੀ ਜਾਣਾ, ਚਾਹੇ ਨੰਬਰ ਨਹੀਂ ਪਤਾ ਹੁੰਦਾ ਸੀਗਾ ਵੀ ਜਿਹੜਾ ਚੱਕਿਆ ਗਿਆ, ਮਤਲਬ ਜਿਹੜਾ ਲੱਗ ਗਿਆ, ਟੁਰ ਟੁਰ ਕਰਿਆ, ਅਗਲਾ ਅੱਗੋਂ ਹੈਲੋ ਹੈਲੋ ਕਰੀ ਜਾਂਦਾ ਸੀ, ਚੱਕ ਕੇ ਬੈਠੇ ਰਹਿੰਦੇ ਸੀਗੇ ਜਾਂ ਰੱਖ ਦੇਣਾ। ਮਤਲਬ ਇਹਦੇ ਨਾਲ ਵੀ ਮਾੜਾ ਪ੍ਰਭਾਵ, ਕਿਉਂ ਅਸੀਂ ਕੀਤਾ, ਪਤਾ ਨਹੀਂ ਕਿਸੇ ਦਾ ਕੋਈ ਜ਼ਰੂਰੀ ਕੰਮ ਕਰ ਰਿਹਾ ਸੀ, ਉਹ ਛੁੱਟ ਗਿਆ। ਇਸੇ ਤਰੀਕੇ ਨਾਲ ਜਦੋਂ ਮੋਬਾਈਲ ਫੋਨ ਆਏ ਤੇ ਮੋਬਾਈਲ ਦਾ ਇੰਪੈਕਟ, ਮੋਬਾਈਲ ਦਾ ਪ੍ਰਭਾਵ ਆਪਾਂ ਬੁਰੇ ਤਰੀਕੇ ਨਾਲ ਦੇਖ ਰਹੇ ਹਾਂ। ਹਾਲਾਂਕਿ ਮੋਬਾਈਲ ਫੋਨ, ਸੈਲੂਲਰ ਫੋਨ ਜਿਹੜਾ ਹੈ, ਇਹ ਐਡੀ ਇੱਕ ਖੂਬਸੂਰਤ ਇਜਾਦ ਹੈ, ਐਡੀ ਖੂਬਸੂਰਤ ਕਾਢ ਹੈ ਕਿ ਇਸ ਨੇ ਦੁਨੀਆ ਨੂੰ ਤੁਹਾਡੇ ਮਤਲਬ ਹੱਥਾਂ ਦੇ ਵਿੱਚ ਸਮੇਟ ਕੇ ਰੱਖਤਾ ਤੇ AI ਵੀ ਮੋਬਾਈਲ ਫੋਨ ਦੇ ਨਾਲ ਹੀ ਤੁਹਾਡੇ ਕੋਲੇ ਕੰਮ ਕਰ ਰਿਹਾ ਹੁੰਦਾ। ਮੈਨੂੰ ਤਾਂ ਹੋਰ ਬੜੀ ਸ਼ਰਮ ਆਉਂਦੀ ਹੈ, ਤੁਹਾਡੇ ਫੋਨ 'ਚ ਵੀ ਆਉਂਦੀ ਹੈ, ਪਤਾ ਨਹੀਂ ਨਹੀਂ ਆਉਂਦੀ, ਉਹ ਤਸਵੀਰਾਂ ਅੱਜ ਕੱਲ੍ਹ ਸਵੇਰੀ ਨਾ ਕੁਛ ਇੱਕ ਚਾਰ ਕੁ ਸਰਦਾਰ ਬੈਠੇ ਹੁੰਦੇ ਆ, ਦੋ ਕੁ ਸੁਆਣੀਆਂ ਬੈਠੀਆਂ ਹੁੰਦੀਆਂ, ਇੱਕ ਜਵਾਕ ਬੈਠਾ ਹੁੰਦਾ। ਸਿਰਾਂ ਤੇ ਉਹਨਾਂ ਦੇ ਨਾ ਇਹੋ ਜਿਹੀਆਂ ਪੱਗਾਂ ਬੰਨੀਆਂ ਹੁੰਦੀਆਂ, ਜਚਾ ਕੇ ਸਜਾ ਕੇ, ਇਹੋ ਜਿਹੇ ਮਤਲਬ ਜਾਂ ਬਜ਼ੁਰਗ ਬਣਾਏ ਹੁੰਦੇ ਆ, ਉਹਨਾਂ ਦੀ ਇਹੋ ਜਿਹੀ ਨਕਲੀ ਆਰਟੀਫਿਸ਼ੀਅਲ ਦਾੜ੍ਹੀ, ਮਤਲਬ ਜਿਵੇਂ ਕੱਲਾ ਕੱਲਾ ਵਾਲ ਐ ਚਿਣ ਕੇ ਲਾਇਆ ਹੁੰਦਾ ਨਾ, ਤੇ ਫਿਰ ਹੇਠਾਂ ਲਿਖਿਆ ਹੋਊਗਾ, ਇਸ ਤਸਵੀਰ ਨੂੰ ਤੁਸੀਂ ਕਿੰਨੇ ਨੰਬਰ ਦਿਓਗੇ ਜਾਂ ਇਸ ਤਸਵੀਰ ਬਾਰੇ ਕੀ ਕਹਿਣਾ ਚਾਹੋਗੇ। ਉਹ ਸਾਰੀਆਂ AI generated ਤਸਵੀਰਾਂ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਸਾਡਾ ਜਿਹੜਾ ਅਸਲ ਕਿਰਤੀ ਕਾਮੀ ਸਿੱਖ ਹੈ, ਉਹ ਤਾਂ ਉਹੋ ਜਿਹਾ ਹੈ ਨਹੀਂ ਨਾ ਜਿਹੋ ਜਿਹਾ ਉਹ ਤਸਵੀਰਾਂ 'ਚ ਦਿਖਾਇਆ ਜਾਂਦਾ। ਉਹ ਤਾਂ ਆਪਣੇ ਪਿੰਡਾਂ 'ਚ, ਖੇਤ ਬੰਨਿਆਂ 'ਚ ਤੁਰਿਆ ਫਿਰਦਾ, ਮਜ਼ਦੂਰੀ ਕਰਦਾ, ਦਿਹਾੜੀ ਕਰਦਾ, ਫਿਕਰਾਂ ਦਾ ਫਾਕਿਆਂ ਦਾ ਮਾਰਿਆ ਹੋਇਆ ਕਿਰਦਾਰ ਹੈ ਉਹ ਤਾਂ ਵਿਚਾਰਾ। ਪਰ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਆਪਣੀ ਇੰਟੈਲੀਜੈਂਸੀ ਨੂੰ ਐਸਾ ਵਰਤਿਆ ਕਿ ਬੰਦਿਆਂ ਨੂੰ ਹੀ ਆਰਟੀਫਿਸ਼ੀਅਲ ਬਣਾ ਦਿੱਤਾ। ਅਸਲ ਦੇ ਵਿੱਚ ਇਹ ਸਾਡੀ ਸੋਚ ਨੂੰ ਆਰਟੀਫਿਸ਼ੀਅਲ ਬਣਾਉਣ ਦੀ ਗੇਮ ਹੈ ਸਾਰੀ। ਠੀਕ ਹੈ, ਚੀਜ਼ਾਂ ਦੇ ਚੈਟ GPT ਆ ਗਿਆ, ਚੈਟ GPT ਦੇ ਉੱਤੇ ਆਪਾਂ ਇੱਕ ਦਿਨ ਪ੍ਰੋਗਰਾਮ ਕਰਾਂਗੇ, ਬਕਾਇਦਾ ਤੌਰ ਦੇ ਉੱਤੇ ਕਰਾਂਗੇ। ਔਰ ਚੈਟ GPT ਦੇ ਉੱਤੇ ਨਾ ਸਿਰਫ ਚੈਟ GPT ਦਾ ਪ੍ਰੋਗਰਾਮ ਕਰਾਂਗੇ, ਚੈਟ GPT ਦੇ ਨਾਲ ਆਪਾਂ ਕੁਝ ਇੱਕ ਸਵਾਲ ਵੀ ਲਵਾਂਗੇ ਉਹਨਾਂ ਤੋਂ। ਆਪਾਂ ਪੁੱਛਾਂਗੇ ਉਹਨੂੰ ਕਿ ਭਾਈ ਜਿਹੜੇ ਜਿਹੜੇ ਸਾਡੇ ਸ਼ੰਕੇ ਹੋਣਗੇ, ਉਹਨੂੰ ਪੰਜਾਬੀ ਭਾਸ਼ਾ ਦੇ ਵਿੱਚ ਉਹ ਕਿੰਨਾ ਕੁ ਨਿਵਾਰਨ ਕਰ ਪਾਉਂਦਾ। ਮਤਲਬ ਦੇਖਾਂਗੇ ਕਿ ਉਹ ਕਿੰਨੇ ਕੁ ਮਤਲਬ ਹਾਜ਼ਰ ਦਿਮਾਗੀ ਨਾਲ ਜਾਂ ਹਾਜ਼ਰ ਜਵਾਬੀ ਦੇ ਨਾਲ ਆਪਣੇ ਉੱਤਰ ਦੇ ਪਾਉਂਦਾ। ਪਰ ਆ ਜਿਹੜਾ AI ਵਾਲਾ ਮੁੱਦਾ ਨਾ, ਇਸ AI ਦੇ ਮੁੱਦੇ ਨੇ ਤਾਂ ਸਾਰਾ ਕੰਮ ਹੀ ਮਤਲਬ ਖਰਾਬ ਕਰਕੇ ਰੱਖਤਾ। ਹੁਣ ਅੱਗੇ ਅੱਗੇ ਹੋਣਾ ਕੀ ਹੈ?
ਅੱਗੇ ਪੰਜਾਬ ਦੀ ਚੋਣ ਆ ਰਹੀ ਹੈ 2027 ਦੇ ਵਿੱਚ, ਬਿਲਕੁਲ ਥੋੜਾ ਜਿਹਾ ਸਮਾਂ ਰਹਿ ਗਿਆ।
ਬਿਲਕੁਲ।
ਉੱਤੋਂ ਬਿਹਾਰ ਦੀ ਜਿਹੜੀ ਚਰਚਾ ਆਪਾਂ ਕੱਲ ਕੀਤੀ ਸੀਗੀ, ਉਹ ਰਾਹੁਲ ਗਾਂਧੀ ਬੰਗਲੁਰੂ ਤੋਂ ਲੈ ਕੇ ਔਰ ਸੰਸਦ ਤੋਂ ਲੈ ਕੇ ਸੜਕ ਤੱਕ ਦਾ ਜਿਹੜਾ ਸਾਰਾ ਸਫ਼ਰ ਹੈ।
ਬਿਲਕੁਲ।
ਇੱਕ ਪਾਸੇ AI ਦੇ ਪਟਾਰੇ ਦੇ ਵਿੱਚੋਂ ਨਿਕਲੂਗਾ ਪੰਜਾਬ ਦੀਆਂ ਚੋਣਾਂ ਦਾ ਅਗਲਾ ਤੱਥ ਤੇ ਰੂਪ ਸਰੂਪ, ਦੂਜੇ ਪਾਸੇ ਮੈਂ ਗਰੰਟੀ ਦਿੰਦਾ ਕਿ ਬਿਹਾਰ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਕਰਨਾਟਕਾ ਔਰ ਤਾਮਿਲਨਾਡੂ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਜੇਕਰ ਭਾਰਤੀ ਜਨਤਾ ਪਾਰਟੀ ਨੇ AI ਦੇ ਨਾਲ ਜਨਰੇਟ ਕਰਕੇ ਇਦਾਂ ਦੀਆਂ ਚੀਜ਼ਾਂ ਨਾ ਸਿੱਟੀਆਂ ਮਾਰਕੀਟ ਦੇ ਵਿੱਚ, ਜਿਸ ਦੇ ਨਾਲ ਪੂਰੀ ਜਿਹੜੀ ਵਿਰੋਧੀ ਧਿਰ ਆ ਉਹ ਬਦਨਾਮ ਹੋਊਗੀ, ਇਹ ਗਰੰਟੀ ਹੈ। ਇਹ ਕਰਨਗੇ ਹੀ ਕਰਨਗੇ।
ਤਾਂ ਇਸ ਸਭ ਦੇ ਵਿਚਾਲੇ ਦੇਖੋ ਜਿਸ ਤਰੀਕੇ ਵਿਰੋਧੀ ਧਿਰ ਨੂੰ, ਹਾਲਾਂਕਿ ਇਹ ਇੱਕ ਦੂਜੀ ਧਿਰ ਨੂੰ ਹਾਲਾਂਕਿ ਕੋਈ ਆਰਟੀਫੀਸ਼ੀਅਲ AI ਦੀ ਵਰਤੋਂ ਕਰਕੇ ਬਦਨਾਮ ਕਰਨਾ ਚਾਹੁੰਦਾ, ਪਰ ਵੱਡੇ ਸਵਾਲ ਤਾਂ ਉਸ ਵਕਤ ਖੜੇ ਹੋ ਜਾਂਦੇ ਨੇ ਕਿ ਕਦੇ ਸਿੱਖ ਗੁਰੂਆਂ ਨਾਲ ਛੇੜਛਾੜ, ਕਿ ਇਸ ਦਾ ਅਸਲ ਦੇ ਵਿੱਚ ਮਸਲਾ ਹੱਲ ਕਿਵੇਂ ਹੋਊਗਾ? ਹਾਲਾਂਕਿ ਰਾਜਨੀਤਿਕ ਧਿਰਾਂ ਨੇ ਤਾਂ ਇੱਕ ਦੂਜੇ ਦੇ ਆਪਣੇ ਵਿਰੋਧੀਆਂ ਦੇ ਉੱਪਰ ਤਾਂ ਇਹਨੂੰ ਵਰਤਣਾ, ਪਰ ਜਿਹੜਾ ਕੁਝ ਸਿੱਖ ਜੋ ਸਿੱਖ ਗੁਰੂਆਂ ਦੇ ਕਿਰਦਾਰਾਂ ਦੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਸ ਤਰੀਕੇ ਉਹਨਾਂ ਦੀ ਜਿਹੜੀਆਂ ਗਲਤ ਤਸਵੀਰਾਂ ਬਣਾ ਕੇ, ਇਹ ਮਸਲਾ ਕਿਸ ਤਰੀਕੇ ਰੁਕੂਗਾ?
ਇਹ ਰੁਕੂਗਾ ਕਿਉਂ ਨਹੀਂ? ਦੇਖੋ, ਇੱਛਾ ਸ਼ਕਤੀ ਚਾਹੀਦੀ ਹੈ ਨਾ। ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦਾ ਰਾਜਨੀਤੀ ਕਰਨਾ, ਇੱਕ ਹੁੰਦੀ ਹੈ ਰਾਜ ਕਰਨ ਦੀ ਨੀਅਤ ਕੀ ਹੈ ਤੁਹਾਡੀ। ਨੀਅਤ ਦੇ ਵਿੱਚੋਂ ਹੀ ਨੀਤੀਆਂ ਬਣਦੀਆਂ ਨੇ, ਇਸ ਕਰਕੇ ਉਸ ਦਾ ਸ਼ਬਦ ਦਾ ਨਾਮ ਜਿਹੜਾ ਹੈ ਉਹ ਰਾਜਨੀਤੀ ਹੈ ਕਿ ਤੁਹਾਡੀ ਨੀਅਤ। ਹੁਣ ਇਹਦੀ ਜੇ ਨੀਅਤ ਸਾਫ਼ ਹੋਵੇ, ਵੈਸੇ ਤਾਂ ਯਾਰ ਆਪਾਂ ਦੁਨੀਆ ਭਰ 'ਚ ਬੈਠੇ ਜਾਂ ਮਤਲਬ ਮਾਫ ਕਰਨਾ ਕਿ ਪੰਡੋਰਾ ਬਾਕਸ ਵਰਗੇ ਜਦੋਂ ਪਟਾਰੇ ਖੁੱਲ੍ਹਦੇ ਆ ਤਾਂ ਦੁਨੀਆ ਭਰ ਦੀਆਂ ਜਿਹੜੀਆਂ ਸਾਜ਼ਿਸ਼ਾਂ ਹੋ ਰਹੀਆਂ ਸੀ ਡੂੰਘੀਆਂ, ਉਹ ਸਾਜ਼ਿਸ਼ਾਂ ਖੁੱਲ੍ਹ ਕੇ ਸਾਹਮਣੇ ਆ ਜਾਂਦੀਆਂ ਨੇ। ਜਾਂ ਸਾਡੀ ਜਿਹੜੀ ਕੇਂਦਰ ਦੀ ਸੱਤਾ ਹੈ, ਕੇਂਦਰ ਦੀ ਸੱਤਾ ਕਹਿੰਦੀ ਕਿ ਸਾਡੇ ਤੋਂ ਕਦੇ ਵੀ ਕੁਝ ਲੁਕਿਆ ਨਹੀਂ ਹੈਗਾ, ਤਾਂ ਕੇਂਦਰੀ ਸੱਤਾ ਨੂੰ ਚਾਹੀਦਾ।
ਬਿਲਕੁਲ।
ਅਗਲੀ ਗੱਲ ਪੰਜਾਬ ਸਰਕਾਰ ਨੂੰ ਚਾਹੀਦਾ। ਪੰਜਾਬ ਸਰਕਾਰ ਕੋਲੇ ਐਡਾ ਵੱਡਾ ਲਾਮ ਲਸ਼ਕਰ, ਤਾਮ ਝਾਮ, ਐਡੇ ਵੱਡੇ IT ਦੇ ਐਕਸਪਰਟ, ਸਾਈਬਰ ਸੈੱਲ ਹਨਾ, ਤਾਂ ਪੰਜਾਬ ਸਰਕਾਰ ਨੇ ਹੁਣ ਤੱਕ ਕਿਉਂ ਨਹੀਂ ਇਸ ਦੇ ਉੱਤੇ ਕੋਈ ਕਾਰਵਾਈ ਕੀਤੀ?
ਸਾਈਬਰ ਸੈੱਲ,
ਹੁਣ ਤੱਕ ਕਿਉਂ ਨਹੀਂ ਖੁਰਾ ਖੋਜ ਲੱਭਣ ਦੀ ਕੋਸ਼ਿਸ਼ ਕੀਤੀ? ਚਲੋ ਪੰਜਾਬ ਸਰਕਾਰ ਆਪਣੇ ਵੱਲੋਂ ਕੋਸ਼ਿਸ਼ ਕਰਦੀ ਤੇ ਇਧਰੋਂ ਭੇਜਦੀ ਇੱਕ ਚਿੱਠੀ ਜਾਂ ਇੱਕ ਈਮੇਲ ਕੇਂਦਰ ਸਰਕਾਰ ਨੂੰ ਵੀ ਸਾਡੀ ਹੈਲਪ ਕਰੋ ਜੀ।
ਬਿਲਕੁਲ।
ਕੇਂਦਰ ਸਰਕਾਰ ਕੋਲੇ ਜਿੰਨਾ ਜ਼ਿਆਦਾ ਮਤਲਬ ਐਡਾ ਵੱਡਾ ਪ੍ਰਭਾਵ ਪਿਆ ਉਹਨਾਂ ਕੋਲੇ, ਐਡਾ ਵੱਡਾ ਮਤਲਬ ਉਹਨਾਂ ਕੋਲੇ ਬਜਟ ਪਿਆ, ਇਹ ਮਿੰਟਾਂ ਦੀਆਂ ਖੇਡਾਂ ਨੇ ਉਹਨਾਂ ਵਾਸਤੇ ਕਿ ਕਿਹੜੇ IP address ਤੋਂ ਕਿਹੜੀ ਚੀਜ਼ ਕਿੱਥੇ ਕ੍ਰੀਏਟ ਹੋਈ, ਕਿੱਥੇ ਜਨਰੇਟ ਹੋਈ, ਕਿੱਥੇ ਜਾ ਕੇ ਆਪਰੇਟ ਹੋਈ ਤੇ ਕਿੱਥੇ ਜਾ ਕੇ ਫਿਰ ਉਹ ਅਪਡੇਟ ਹੋ ਕੇ ਦੁਨੀਆ ਭਰ ਦੇ ਵਿੱਚ ਫੈਲ ਗਈ ਆ, ਹਨਾ, ਜਿਹਦੇ ਨਾਲ ਬਦਨਾਮੀ ਹੁੰਦੀ ਹੈ।
ਬਿਲਕੁਲ।
ਮਤਲਬ ਕੁੱਲ ਮਿਲਾ ਕੇ ਇਹ ਆ ਕਿ ਰਾਜਨੀਤਿਕ ਇੱਛਾ ਸ਼ਕਤੀ ਦੀ ਘਾਟ ਹੈ, ਉਸ ਤੋਂ ਅਗਲੀ ਘਾਟ ਸਾਡੀ ਹੈ। ਜੇਕਰ ਅਸੀਂ ਇੰਨੇ ਅਵੇਅਰ ਹੋ ਜਾਂਗੇ ਸੁਖਮਨ ਚੀਮਾ ਜੀ ਕਿ ਅਸੀਂ ਤੁਰੰਤ ਪ੍ਰਭਾਵ ਦੇ ਨਾਲ ਇਹਦਾ ਵਿਰੋਧ ਕਰੋ। ਸਾਡੇ ਕੋਲੇ ਪਲੇਟਫਾਰਮ ਬਹੁਤ ਪਏ ਨੇ। ਸਾਡੇ ਕੋਲੇ ਇਸ ਵਕਤ ਟਵਿੱਟਰ ਦੇ ਰੂਪ ਦੇ ਵਿੱਚ ਐਡਾ ਵੱਡਾ ਪਲੇਟਫਾਰਮ ਪਿਆ ਕਿ ਜੇ ਅਸੀਂ ਹੁਣੇ ਬਾਈਕਾਟ AI generated ਜਿਹੜੀ ਪਿਕਚਰ ਹੈ, ਹਨਾ, ਹੈਸ਼ਟੈਗ ਲਾ ਕੇ, ਮਤਲਬ ਮਨਮੋਹਨ ਸਿੰਘ ਦੀ ਹੋਵੇ, ਚਾਹੇ ਉਹ ਗੁਰੂ ਸਾਹਿਬਾਨਾਂ ਦੀ ਹੋਵੇ ਜਾਂ ਕਿਸੇ ਵੀ ਧਰਮ ਦੇ ਕਿਸੇ ਵੀ ਮਤਲਬ ਵਿਅਕਤੀ ਦੀ ਜਾਂ ਕਿਸੇ ਵੀ ਪੁਸਤਕ ਦੀ ਹੋਵੇ, ਵੀ ਅਸੀਂ ਉਹਦਾ ਵਿਰੋਧ ਕਰਦੇ ਹਾਂ। ਜਿੱਦਾਂ ਟਰੈਕਟਰ ਟੂ ਟਵਿੱਟਰ ਚੱਲਿਆ ਸੀਗਾ ਤੇ ਉਸੇ ਤਰੀਕੇ ਨਾਲ ਇਦਾਂ ਜਿੱਦਾਂ ਮੀ ਟੂ ਚੱਲਿਆ ਸੀਗਾ, ਤਾਂ ਮੌਕੇ ਬਾ ਮੌਕੇ ਲੋਕ ਕਿਉਂ ਨਹੀਂ ਅਵੇਅਰ ਹੁੰਦੇ?
ਟਵਿੱਟਰ 'ਚ। ਹੂੰ
ਮੇਰਾ ਸਵਾਲ ਤਾਂ ਇਹ ਆ, ਮੇਰਾ ਮੁੱਦਾ ਤਾਂ ਇਹ ਆ ਕਿ ਫਰਕ ਤਾਂ ਉਦੋਂ ਪੈਣਾ ਹੈ ਸੁਖਮਨ ਚੀਮਾ ਜੀ, ਜਦੋਂ ਲੋਕ ਫਰਕ ਪਾਉਣਾ ਚਾਹਣਗੇ ਔਰ ਲੋਕ ਫਰਕ ਪਵਾਉਣ ਦੇ ਲਈ ਮੁੱਦਾ ਬਣਾਉਣਗੇ, ਉਸ ਗੱਲ ਦਾ ਮੁੱਦਾ ਬਣਾਉਣਗੇ ਜਿਸ ਮੁੱਦੇ ਦਾ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਸਿੱਧਾ ਅਸਰ ਹੋਏਗਾ ਤੇ ਅਸਰ ਹੋ ਕੇ ਉਸ ਦਾ ਪੂਰੀ ਦੁਨੀਆ ਦੇ ਉੱਤੇ ਫਰਕ ਪਏਗਾ।
ਹੂੰ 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 ਜੀ, ਤਾਂ ਬਹੁਤ ਧੰਨਵਾਦ ਪ੍ਰਿੰਸ ਜੀ, ਇਸ ਮਸਲੇ ਦੇ ਉੱਪਰ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਸ਼ੁਕਰੀਆ।
ਤਾਂ ਅੱਜ ਉਸ ਮੁੱਦੇ ਦੇ ਉੱਪਰ ਵਿਚਾਰ ਚਰਚਾ ਕੀਤੀ ਆ। ਹਾਲਾਂਕਿ AI ਨੇ ਦੁਨੀਆ ਦਾ ਕੰਮ ਆਸਾਨ ਕਰਕੇ ਰੱਖਤਾ, ਪਰ ਜੋ ਗਲਤ ਵਰਤੋਂ ਹੁੰਦੀ ਆ ਉਸ ਦੇ ਉੱਪਰ ਕਿਸ ਤਰੀਕੇ ਕਾਰਵਾਈ ਹੋਵੇਗੀ, ਕੌਣ ਨਕੇਲ ਕੱਸੇਗਾ, ਇਸ ਦੇ ਉੱਪਰ ਸਾਰੀ ਵਿਚਾਰ ਚਰਚਾ ਕੀਤੀ ਹੈ। ਇਸ ਦੇ ਨਾਲ ਦਿਓ ਇਜਾਜ਼ਤ, ਧੰਨਵਾਦ।